ਨੀ ਮੈਂ ਚਿੱਠੀਆਂ ਕਿੱਧਰ ਨੂੰ ਪਾਵਾਂ, ਜਾਂਦਾ ਹੋਇਆ ਦੱਸ ਨਾ ਗਿਆ। ਨੀ ਮੈਂ ਚਿੱਠੀਆਂ ਕਿੱਧਰ ਨੂੰ ਪਾਵਾਂ, ਜਾਂਦਾ ਹੋਇਆ ਦੱਸ ਨਾ ਗਿਆ। ਨੀ ਮੈਂ ਬਾਹਰੋਂ ਮੈਂ ਦੇਸ ਨੂੰ ਜਾਣਾ, ਤੈਨੂੰ ਕੀ ਮੈਂ ਦੱਸਾਂ ਗੋਰੀਏ। ਨੀ ਮੈਂ ਬਾਹਰੋਂ ਮੈਂ ਦੇਸ ਨੂੰ ਜਾਣਾ, ਤੈਨੂੰ ਕੀ ਮੈਂ ਦੱਸਾਂ ਗੋਰੀਏ।
ਉਹ ਕੁੜਤੀ।
ਹਾਂ, ਕੁੜਤੀ।
ਕੁੜਤੇ ਨਾਲ ਦੀ ਕੁੜਤੀ।
ਹਾਂ।
ਉਹ ਜਿਹੜੀ ਪਾਈ ਸੀ ਤੁਸੀਂ ਬੋਲੀ।
ਤੇਰੇ ਕੁੜਤੇ ਨਾਲ ਦੀ ਕੁੜਤੀ, ਚੱਲ ਹਟ ਬਾਣੀਏ ਦੀ। ਤੇਰੇ ਕੁੜਤੇ ਨਾਲ ਦੀ ਕੁੜਤੀ, ਚੱਲ ਹਟ ਬਾਣੀਏ ਦੀ। ਤੇਰੇ ਕੁੜਤੇ ਨਾਲ ਦੀ ਕੁੜਤੀ, ਚੱਲ ਹਟ ਬਾਣੀਏ ਦੀ।
ਕਹਿੰਦੀ ਹੁਣੀ ਲੈ ਕੇ ਆਣੀ ਆ ਕੁੜਤੀ।
ਕੁੜਤੀ ਹੁਣੇ ਲੈ ਕੇ ਆਉਣੀ ਤੇਰੇ ਕੁੜਤੇ ਨਾਲ ਦੀ।
ਹਾਏ ਰੱਬਾ।
ਹੋਰ ਮੈਨੂੰ ਹੁਣੇ ਲੈ ਕੇ ਚੱਲ ਦੁਕਾਨ ਤੇ।
ਹੱਟ ਤੇ ਲੈ ਕੇ ਚੱਲ।
ਹੱਟ ਤੇ ਚੱਲ, ਲੈ ਕੇ ਚੱਲ ਹੱਟ ਤੇ। ਹੱਟ ਤੇ ਲੈ ਕੇ ਚੱਲ।
ਕੋਈ ਹੋਰ ਬੋਲੀ?
ਹੋਰ ਹੁਣ ਕੋਈ ਯਾਦ ਨਹੀਂ ਆਉਂਦੀ।
ਤੁਹਾਨੂੰ ਤਾਂ ਬੋਲੀਆਂ ਇੰਨੀਆਂ ਆਉਂਦੀਆਂ ਨੇ, ਤੁਸੀਂ ਤਾਂ ਉਂਝ ਚੁੱਪ ਕਰਦੇ ਹੁੰਦੇ ਗੇ ਬੋਲੀਆਂ
ਤੋਂ। ਤਾਂ ਮੈਨੂੰ ਬਥੇਰੀਆਂ ਆਉਂਦੀਆਂ ਨੇ।
ਉਹੀ ਪਾ ਦੇ। ਦਾਣੇ ਪੁੰਨ ਦੇ ਚੋਰਾਂ ਦੀਏ ਕੁੜੀਏ,
ਬੰਬੂ ਘਾਟ ਲੰਘ ਜਾਊਗਾ। ਦਾਣੇ ਪੁੰਨ ਦੇ ਚੋਰਾਂ ਦੀਏ ਕੁੜੀਏ, ਬੰਬੂ ਘਾਟ ਲੰਘ ਜਾਊਗਾ। ਵਾਰੀ ਆਈ ਤੇ ਪਾ ਲਈਂ ਦਾਣੇ, ਲੰਘਦੇ ਨੂੰ ਲੰਘ ਜਾਣ ਦੇ। ਵਾਰੀ ਆਈ ਤੇ ਪਾ ਲਈਂ ਦਾਣੇ, ਲੰਘਦੇ ਨੂੰ ਲੰਘ ਜਾਣ ਦੇ।
ਗੁੱਤ ਗੁੰਦ ਦੇ ਬਲੱਲੀਏ
ਨੈਣੇ, ਉੱਤੇ ਪਾ ਦੇ ਡਾਕ ਬੰਗਲਾ। ਗੁੱਤ ਗੁੰਦ ਦੇ ਬਲੱਲੀਏ ਨੈਣੇ, ਉੱਤੇ ਪਾ ਦੇ ਡਾਕ ਬੰਗਲਾ। ਮੈਨੂੰ ਡਾਕ ਬੰਗਲਾ ਨਾ ਆਵੇ, ਉੱਤੇ ਪਾ ਦੂੰ ਮੋਰ ਘੁੱਗੀਆਂ। ਮੈਨੂੰ ਡਾਕ ਬੰਗਲਾ ਨਾ ਆਵੇ, ਉੱਤੇ ਪਾ ਦੂੰ ਮੋਰ ਘੁੱਗੀਆਂ।
ਗੋਰੇ ਰੰਗ ਤੇ ਦੁਪੱਟਾ ਕਿਹੜਾ ਸਜਦਾ, ਕੁੜੀਆਂ ਨੂੰ ਪੁੱਛਦੀ ਫਿਰੇ। ਗੋਰੇ ਰੰਗ ਤੇ ਦੁਪੱਟਾ ਕਿਹੜਾ ਸਜਦਾ, ਕੁੜੀਆਂ ਨੂੰ ਪੁੱਛਦੀ ਫਿਰੇ। ਗੋਰੇ ਰੰਗ ਤੇ ਦੁਪੱਟਾ ਕਾਲਾ ਸਜਦਾ, ਕੁੜੀਆਂ ਨੇ ਸੱਚ ਦੱਸਿਆ। ਗੋਰੇ ਰੰਗ ਤੇ ਦੁਪੱਟਾ ਕਾਲਾ ਸਜਦਾ, ਕੁੜੀਆਂ ਨੇ ਸੱਚ ਦੱਸਿਆ। ਸਹੁਰੇ ਆ ਗਿਆ ਸਰ੍ਹੋਂ ਦਾ ਫੁੱਲ ਬਣ ਕੇ, ਮਾਪਿਆਂ ਨੇ ਨਹੀਂਓ ਟੋਰਨੀ। ਸਹੁਰੇ ਆ ਗਿਆ ਸਰ੍ਹੋਂ ਦਾ ਫੁੱਲ ਬਣ ਕੇ, ਮਾਪਿਆਂ ਨੇ ਨਹੀਂਓ ਟੋਰਨੀ।
ਗੱਡੀ ਲੈ
ਜਾ ਮੋੜ ਕੇ ਖਾਲੀ, ਵਿੱਚ ਲੈ ਜਾ ਇੱਟ ਰੱਖ ਕੇ। ਗੱਡੀ ਲੈ ਜਾ ਮੋੜ ਕੇ ਖਾਲੀ, ਵਿੱਚ ਲੈ ਜਾ ਇੱਟ ਰੱਖ ਕੇ।
ਤੈਨੂੰ ਕੁੜੀਆਂ ਮਿਲਣ ਨਾ ਆਈਆਂ,
ਕਿੱਕਰਾਂ ਨੂੰ ਪਾ ਲੈ ਜੱਫੀਆਂ।
ਤੈਨੂੰ ਕੁੜੀਆਂ
ਮਿਲਣ ਨਾ ਆਈਆਂ, ਕਿੱਕਰਾਂ ਨੂੰ ਪਾ ਲੈ ਜੱਫੀਆਂ।
ਮੇਰੇ ਨਾਲ ਨਾ ਬੰਨੋ
ਮੇਰੀ ਆਈ, ਖਾ ਲੈ ਮਾਏ ਨਹੁੰ ਦੀਆਂ ਪੱਕੀਆਂ। ਮੇਰੇ ਨਾਲ ਨਾ ਬੰਨੋ ਮੇਰੀ ਆਈ,
ਖਾ ਲੈ ਮਾਏ ਨਹੁੰ ਦੀਆਂ ਪੱਕੀਆਂ। ਵਾਹ ਬਈ ਵਾਹ ਬੇਬੇ, ਬਹੁਤ ਸੋਹਣੀ ਬੇਬੇ ਨੇ ਬੋਲੀਆਂ ਸੁਣਾਈਆਂ। ਬਹੁਤ ਪਿਆਰੀਆਂ ਬੋਲੀਆਂ, ਨੰਬਰ 1 ਵਿਰਾਸਤੀ ਬੋਲੀਆਂ ਆਪਣੀਆਂ।
ਆ ਨਾੜਾਂ ਦੁਖਣ ਲੱਗ ਗਿਆ।
ਤੇ ਪਹਿਲਾਂ ਆਪਣੀਆਂ ਮਤਲਬ ਕਿ ਮਾਵਾਂ ਹੀ ਬੋਲੀਆਂ ਪਾਉਂਦੀਆਂ ਸੀਗੀਆਂ।
ਪਾਉਂਦੀਆਂ ਤੀਆਂ।
ਤੇ ਕਿੰਨੀਆਂ ਵਧੀਆ ਦੇਖੋ ਬੋਲੀਆਂ ਨੇ ਪਹਿਲਾਂ ਵਾਲੀਆਂ, ਵਿਰਾਸਤੀ ਬੋਲੀਆਂ ਨੇ ਤੇ ਵਧੀਆ ਲੱਗਦੀਆਂ ਨੇ, ਸੋਹਣੀਆਂ।
ਵਧੀਆ ਲੱਗਦੀਆਂ ਨੇ ਭਾਈ।
ਵੇ ਬਹੁਤ ਬਹੁਤ ਧੰਨਵਾਦ ਤੁਹਾਡਾ। ਤੁਸੀਂ ਇੰਨੀਆਂ ਸੋਹਣੀਆਂ ਬੋਲੀਆਂ ਜਾਣਦੇ ਹੋ ਨਾ।